ਹਾਸ਼ੀਏ ਤੇ ਧੱਕੇ ਹੋਏ ਜਿਹੜੇ ਮਜ਼ਦੂਰ ਆ, ਜਾਣੀ ਉਹਨਾਂ ਨੂੰ ਕੁਝ ਸਮਝਿਆ ਨਹੀਂ ਜਾਂਦਾ, ਕਿਉਂਕਿ ਇਹਨਾਂ ਨੂੰ ਸਿਰਫ ਤੇ ਸਿਰਫ ਇੱਥੋਂ ਤੱਕ ਸੀਮਤ ਰੱਖਿਆ ਜਾਂਦਾ ਕਿ ਕੱਲੀ ਰੋਟੀ ਖਾ ਲੈਣ। ਸਾਡੀ ਮੰਗ ਆ ਮਜ਼ਦੂਰ ਜਥੇਬੰਦੀਆਂ ਦੀ ਕਿ ਪੂਰਾ ਸਾਲ ਕੰਮ ਦਿੱਤਾ ਜਾਵੇ, ਦਿਹਾੜੀ ਘੱਟੋ ਘੱਟ ਸੱਤ ਸੌ ਰੁਪਇਆ ਕੀਤੀ ਜਾਵੇ। ਇਹ ਮੰਗ ਆ ਮਜ਼ਦੂਰਾਂ ਦੀ। ਜਾਣੀ ਹਾਲਤ ਇਹ ਆ ਕਿ ਅਜੇ ਤੱਕ ਕੁੱਲੀ ਗੁੱਲੀ ਤੇ ਜੁੱਲੀ ਇਹ ਲੋਕਾਂ ਦੀਆਂ ਲੋੜਾਂ ਪੂਰੀਆਂ ਨਹੀਂ ਕਰ ਸਕੀਆਂ ਇਹ ਸਰਕਾਰਾਂ। ਲੋੜ ਇਸ ਗੱਲ ਦੀ ਹੈ ਕਿ ਆਹ ਘੰਟਿਆਂ ਬੱਧੀ ਭਰਾਵੋ ਧਰਨਿਆਂ ਨਾਲ ਨਹੀਂ ਸਰਨਾ ਹੈਗਾ। ਇਹਨਾਂ ਦੇ ਦਫ਼ਤਰ ਘੇਰਨ ਦੀ ਲੋੜ ਹੈ, ਪੱਕੇ ਰੁਜ਼ਗਾਰ ਦੀ ਲੋੜ ਹੈ। ਨੌਜਵਾਨ ਬੱਚੇ ਆ ਸਾਡੇ, ਜਾਣੀ ਉਹ ਲਗਾਤਾਰ ਸਾਨੂੰ ਇੰਨੀਆਂ ਡਿਗਰੀਆਂ ਦੇ ਨਾਂ ਨਹੀਂ ਗਿਣਨੇ ਆਉਂਦੇ, ਕੋਈ ਬੀਏ ਆ, ਐਮਏ ਆ, ਬੀਐਡ ਆ, ਐਮਫਿਲ ਹੈ, ਜਾਣੀ ਪਤਾ ਨਹੀਂ ਕੀ ਕੀ ਕੁਛ ਕਰੀ ਫਿਰਦੇ ਐ। ਇਸ ਕਰਕੇ ਉਹ ਨਰੇਗਾ ਤੇ ਜਾਂਦੇ ਐ, ਉਹ ਇਹਨਾਂ ਦੀਆਂ ਅਨਪੜ੍ਹ ਲੋਕਾਂ ਦੀਆਂ ਜਾਣੀ ਗੱਲਾਂ ਸਹਿੰਦੇ ਹੈਗੇ ਆ। ਲੋਕਾਂ ਨੇ ਵਿਰੋਧ ਕੀਤਾ ਹੈ, ਉੱਥੋਂ ਦੇ ਬੀਡੀਓ ਨੇ ਗੱਲ ਨਹੀਂ ਸੁਣੀ ਹੈ, ਆ ਏਡੀਸੀ ਨੇ ਗੱਲ ਨਹੀਂ ਸੁਣੀ ਹੈ। ਇਹਨਾਂ ਦੇ ਵੀ ਧਿਆਨ ਚ ਆਏ ਸਾਰਾ ਮਸਲਾ, ਪਰ ਕੀਤਾ ਕੀ ਜਾ ਰਿਹਾ? ਉਹਨਾਂ ਨੇ ਥਾਣੇ ਦਰਖਾਸਤ ਦਿੱਤੀ ਹੈ, ਉਹਨਾਂ ਦੀ ਗੱਲ ਨਹੀਂ ਸੁਣੀ, ਲੋਕ ਇਕੱਠੇ ਹੋਏ ਐ। ਹੁਣ ਤੁਸੀਂ ਦੱਸੋ ਤੁਹਾਡੇ ਕੋਲੇ ਕੀ ਰਾਹ ਬਚਦਾ ਹੈ? ਉਹ ਕੋਠੇ ਤੇ ਖੜ ਕੇ ਗੋਲੀਆਂ ਚਲਾ ਰਹੇ ਹੈ ਤੇ ਪੁਲਿਸ ਥੱਲੇ ਮਜ਼ਦੂਰਾਂ ਨੂੰ ਡਾਂਗਾਂ ਨਾਲ ਕੁੱਟ ਰਹੀ ਹੈ। ਜਾਣੀ ਪੁਲਿਸ ਵਾਲੇ ਕਹਿ ਰਹੇ ਕਿ ਸਿੱਧੀ ਗੋਲੀ ਮਾਰ। ਇਹ ਇਸ ਤਰ੍ਹਾਂ ਦੀਆਂ ਹਾਲਤਾਂ ਬਣੀਆਂ ਹੋਈਆਂ ਕਿ ਸਾਨੂੰ ਪਲਾਟਾਂ ਦੀ ਵੀ ਲੋੜ ਹੈ, ਸਾਨੂੰ ਨਰੇਗਾ ਦੀ ਵੀ ਲੋੜ ਹੈ, ਸਾਨੂੰ ਪੈਨਸ਼ਨਾਂ ਦੀ ਵੀ ਲੋੜ ਹੈ, ਸਾਨੂੰ ਆਪਣੇ ਇੱਜ਼ਤ ਮਾਨ ਦੀ ਵੀ ਲੋੜ ਹੈ। ਹਾਜ਼ਰੀਆਂ ਕੱਢ ਕੇ ਦਿੱਤੀਆਂ ਬੱਗਿਆਂ ਨੇ ਪਿੰਡ ਦੀਆਂ, ਉੱਥੇ ਘਰੇ ਬੈਠਿਆਂ ਦੀਆਂ ਹਾਜ਼ਰੀਆਂ, ਸਰਪੰਚ ਦੇ ਘਰੇ ਹਾਜ਼ਰੀਆਂ, ਮੈਂਬਰਾਂ ਦੀਆਂ ਹਾਜ਼ਰੀਆਂ, ਕੰਮ ਕਰਨ ਵਾਲਿਆਂ ਦੀ ਕੋਈ ਹਾਜ਼ਰੀ ਨਹੀਂ ਹੈ। ਵੱਖ-ਵੱਖ ਪਿੰਡਾਂ ਤੋਂ ਮਨਰੇਗਾ ਵਿੱਚ ਕੰਮ ਕਰਨ ਵਾਲੇ ਸਾਡੇ ਖੇਤ ਮਜ਼ਦੂਰ ਭੈਣੋ ਤੇ ਭਰਾਵੋ, ਅੱਜ ਜਦੋਂ ਅਸੀਂ ਏਡੀਸੀ ਦਫ਼ਤਰ ਦੇ ਸਾਹਮਣੇ ਧਰਨੇ ਤੇ ਬੈਠੇ ਆ, ਦੋ ਹਾਲਤ ਹੈ। ਇੱਕ ਹਾਲਤ ਤਾਂ ਇਹ ਹੈ ਕਿ ਜਿਹੜਾ ਮੌਸਮ ਹੈ ਉਹ ਕੋਈ ਬਹੁਤਾ ਇਸ ਤਰ੍ਹਾਂ ਦਾ ਨਹੀਂ ਹੈ ਕਿ ਆਏ ਲੋਕ ਬੈਠਣ, ਠੀਕ ਹੈ, ਧੁੱਪ ਨਿਕਲ ਆਈ, ਕਦੇ ਨਾ ਨਿਕਲੀ, ਜੇ ਨਿਕਲ ਆਈ ਤਾਂ ਠੀਕ ਹੈ, ਨਹੀਂ ਠੰਡ ਦਾ ਮੌਸਮ ਬਹੁਤ ਹੈਗਾ ਇਹ ਫਰਵਰੀ ਦਾ ਮਹੀਨਾ। ਦੂਜੀ ਗੱਲ ਇਹ ਆ ਕਿ ਇੱਥੋਂ ਦੀਆਂ ਹਕੂਮਤਾਂ ਚਾਹੇ ਆ ਭਗਤ ਸਿੰਘ ਦੇ ਜਿਹੜੇ ਝੂਠੇ ਵਾਰਸ ਬਣੇ ਫਿਰਦੇ ਆ, ਇਹਨਾਂ ਦੀ ਹਕੂਮਤ ਹੋਵੇ, ਚਾਹੇ ਪਹਿਲਾਂ ਰਾਜਕਰਤਾ ਪਾਰਟੀਆਂ ਦੀ ਗੱਲ ਕਰੀਏ, ਜਾਣੀ ਕੁੱਲ ਹਾਲਤ ਇਹ ਆ ਕਿ ਆ ਹਾਸ਼ੀਏ ਤੇ ਧੱਕੇ ਹੋਏ ਜਿਹੜੇ ਮਜ਼ਦੂਰ ਆ, ਜਾਣੀ ਉਹਨਾਂ ਨੂੰ ਕੁਝ ਸਮਝਿਆ ਨਹੀਂ ਜਾਂਦਾ, ਕਿਉਂਕਿ ਇਹਨਾਂ ਨੂੰ ਸਿਰਫ ਤੇ ਸਿਰਫ ਇੱਥੋਂ ਤੱਕ ਸੀਮਤ ਰੱਖਿਆ ਜਾਂਦਾ ਕਿ ਕੱਲੀ ਰੋਟੀ ਖਾ ਲੈਣ ਤੇ ਰੋਟੀ ਖਾ ਕੇ ਜਾਣੀ ਇਹਨਾਂ ਦੀਆਂ ਇੱਕ ਤਰ੍ਹਾਂ ਜਿਹੜੀਆਂ ਲੋੜਾਂ ਹੈਗੀਆਂ ਉਹ ਪੂਰੀਆਂ ਕਰ ਸਕਣ। ਇਸ ਵਾਸਤੇ ਜੋ ਕੁੱਲ ਹਾਲਤ ਬਣੀ ਹੋਈ ਹੈ ਕਿ ਨਰੇਗਾ ਨੂੰ ਇਹ ਆਪਣੇ ਆਪ ਨੂੰ ਐਂ ਦੱਸਦੇ ਆ ਕਿ ਅਸੀਂ ਬਹੁਤ ਵੱਡੇ ਜਾਣੀ ਇੱਕ ਤਰ੍ਹਾਂ ਨਾਲ ਕੰਮ ਦੇ ਦਾਤੇ ਆ, ਲੋਕਾਂ ਤੇ ਅਹਿਸਾਨ ਕਰ ਰਹੇ ਆ। ਪਰ ਦੂਜੇ ਪਾਸੇ ਭਰਾਵੋ ਹਾਲਤ ਇਹ ਹੈ ਕਿ ਸਾਡੇ ਤੋਂ ਖੋਹ ਕਿੰਨਾ ਕੁਛ ਲਿਆ। ਜੇ ਮੰਨ ਲਓ ਸਾਡੀ ਮੰਗ ਆ ਮਜ਼ਦੂਰ ਜਥੇਬੰਦੀਆਂ ਦੀ ਕਿ ਪੂਰਾ ਸਾਲ ਕੰਮ ਦਿੱਤਾ ਜਾਵੇ, ਦਿਹਾੜੀ ਘੱਟੋ ਘੱਟ ਸੱਤ ਸੌ ਰੁਪਇਆ ਕੀਤੀ ਜਾਵੇ, ਇਹ ਮੰਗ ਆ ਮਜ਼ਦੂਰਾਂ ਦੀ। ਤਾਂ ਇਹਦੇ ਨਾਲ ਇਹ ਮੰਗ ਹੈ ਕਿ ਪੂਰਾ ਸਾਲ ਕੰਮ ਦੇਣ ਦੇ ਨਾਲ ਨਾਲ ਜਾਣੀ ਲੋਕਾਂ ਨੂੰ, ਜਿਹੜੇ ਸਾਡੇ ਬੱਚੇ ਆ ਉਹ ਅਠਾਰਾਂ ਸਾਲ ਤੋਂ ਉੱਪਰ ਹੈ, ਹਰੇਕ ਬਾਲਗ ਨੂੰ ਕੰਮ ਦਿੱਤਾ ਜਾਵੇ। ਪਰ ਦੂਜੇ ਪਾਸੇ ਇਹਨਾਂ ਨੇ ਸੌ ਦਿਨ ਦੀ ਗੱਲ ਕਹੀ ਹੋਈ ਹੈ, ਉਹ ਸੌ ਦਿਨ ਦੀ ਗੱਲ ਵੀ ਜਾਣੀ ਆਪਣੀ ਕਹੀ ਹੋਈ ਗੱਲ ਵੀ ਪੂਰੀ ਨਹੀਂ ਕਰ ਰਹੇ। ਉਹਦੇ ਵਾਸਤੇ ਵੀ ਸਾਨੂੰ ਕਿਤੇ ਬੀਡੀਓ ਦਫ਼ਤਰ ਧਰਨਾ ਲਾਉਣਾ ਪੈਂਦਾ ਹੈ, ਕਦੇ ਆ ਏਡੀਸੀ ਦਫ਼ਤਰ ਇੱਥੇ ਪਿੱਟ ਸਿਆਪਾ ਕਰਨਾ ਪੈਂਦਾ ਹੈਗਾ। ਇਸ ਕਰਕੇ ਜਾਣੀ ਹਾਲਤ ਇਹ ਆ ਕਿ ਅਜੇ ਤੱਕ ਕੁੱਲੀ ਗੁੱਲੀ ਤੇ ਜੁੱਲੀ ਇਹ ਲੋਕਾਂ ਦੀਆਂ ਲੋੜਾਂ ਪੂਰੀਆਂ ਨਹੀਂ ਕਰ ਸਕੀਆਂ ਇਹ ਸਰਕਾਰਾਂ। ਇਸ ਕਰਕੇ ਇਸ ਦੇਸ਼ ਨੂੰ ਜਦੋਂ ਇਹ ਆਜ਼ਾਦ ਕਹਿੰਦੇ ਆ ਤੇ ਆਪਣੇ ਆਪ 'ਚ ਇਹਨਾਂ ਲੋਕਾਂ ਨੂੰ ਇਹ ਆਜ਼ਾਦ ਦਾ ਇੱਕ ਤਰ੍ਹਾਂ ਨਾਲ ਲਾਰਾ ਹੀ ਲਾਇਆ ਹੋਇਆ ਅਜੇ ਤੱਕ। ਇਸ ਵਾਸਤੇ ਕੋਈ ਆਜ਼ਾਦੀ ਨਹੀਂ ਹੈ। ਆ ਦੇਖਿਆ ਪਿੰਡਾਂ ਦੀ ਗੱਲ ਕਿ ਪਿੰਡਾਂ ਦੇ ਅੰਦਰ ਇੱਕ ਪਾਸੇ ਕਹਿੰਦੇ ਆ ਕਿ ਜਿਹੜਾ ਮੇਟ ਚੁਣਨਾ ਹੈਗਾ ਉਹ ਮੇਟ ਮਨਰੇਗਾ ਦੇ ਜਿਹੜੇ ਮਜ਼ਦੂਰ ਹੈ ਉਹ ਆਪਣੀ ਗ੍ਰਾਮ ਸਭਾ ਕਰਨਗੇ, ਉਸ ਗ੍ਰਾਮ ਸਭਾ ਦੇ ਅੰਦਰ ਜਾਣੀ ਉਹ ਮੇਟ ਚੁਣਿਆ ਜਾਊਗਾ, ਉਹਨੂੰ ਕੋਈ ਭੰਗ ਨਹੀਂ ਕਰ ਸਕੂਗਾ, ਉਹਦੇ ਚ ਪੰਚਾਇਤਾਂ ਦਾ ਕੋਈ ਦਖਲ ਨਹੀਂ ਹੋਊਗਾ। ਪਰ ਦੂਜੇ ਪਾਸੇ ਆ ਕਿ ਪੰਚਾਇਤਾਂ ਜਿਹੜੀਆਂ ਉਹ ਮਨਮਰਜ਼ੀ ਦੇ ਨਾਲ ਜਾਣੀ ਜਿਹੜਾ ਉਹਨਾਂ ਨੂੰ ਫਿੱਟ ਬੈਠਦਾ ਹੈ ਉਹਦੇ ਹਿਸਾਬ ਨਾਲ ਕੰਮ ਕਰ ਰਹੀ ਹੈ। ਆ ਚੰਦਬਾਜਾ ਪਿੰਡ ਹੈ, ਜਾਣੀ ਉੱਥੇ ਸਰਪੰਚ ਇਕੱਠ ਜਾ ਕੇ ਬੋਲਦਾ ਕਿ ਅਪ੍ਰੈਲ ਤੱਕ ਤੁਹਾਨੂੰ ਕੰਮ ਨਹੀਂ ਦਿੱਤਾ ਜਾਣਾ ਹੈਗਾ। ਜਾਣੀ ਮਤਲਬ ਇਹ ਆ ਕਿ ਇਕੱਤੀ ਮਾਰਚ ਦੇ ਤੱਕ ਇਹ ਜਿਹੜਾ ਸੌ ਦਿਨ ਪੂਰਾ ਕਰਨਾ ਜਾਣੀ ਉਹ ਖਾ ਗਿਆ ਸਾਡਾ। ਇਸ ਕਰਕੇ ਇਹ ਤੋਂ ਬਿਨਾਂ ਜਾਣੀ ਮਜ਼ਦੂਰਾਂ ਨੂੰ ਐ ਬੁੱਧੂ ਬਣਾਇਆ ਜਾ ਰਿਹਾ। ਆ ਮਚਾਕੀ ਪਿੰਡ ਹੈ, ਮਚਾਕੀ ਪਿੰਡ ਦੇ ਵਿੱਚ ਇਹ ਹਾਲ ਹੈ, ਜਾਣੀ ਸੈਂਕੜੇ ਪਿੰਡ ਇਹੋ ਜਿਹੇ ਗਿਣੇ ਜਾ ਸਕਦੇ ਆ ਕਿ ਲੱਖਾਂ ਮਜ਼ਦੂਰ ਆ ਜਿਹੜੇ ਉਹਨਾਂ ਨੂੰ ਕੰਮ ਤੋਂ ਵਿਰਵੇ ਰੱਖਿਆ ਜਾ ਰਿਹਾ, ਉਹਨਾਂ ਵਾਸਤੇ ਤਰਸੇਵਾ ਪੈਦਾ ਕੀਤਾ ਜਾ ਰਿਹਾ ਕਿ ਉਹਨਾਂ ਦੀ ਮਰਜ਼ੀ ਮੁਤਾਬਕ ਆਹ ਚਾਰ ਬੰਦੇ ਲਾਉਣੇ ਆ, ਆਹ ਸੱਤ ਬੰਦੇ ਲਾਉਣੇ ਆ, ਜਾਣੀ ਇਸ ਤਰ੍ਹਾਂ ਦੀ ਹਾਲਤ ਬਣੀ ਹੋਈ ਹੈ। ਇਸ ਕਰਕੇ ਭਰਾਵੋ ਆਹ ਏਡੀਸੀ ਵਰਗੇ ਅਫਸਰ, ਆਹ ਨਰੇਗਾ ਦੇ ਜਿਹੜੇ ਇੱਧਰਲੇ ਪਾਸੇ ਜ਼ਿਲ੍ਹੇ ਦੇ ਅਫਸਰ ਬੈਠੇ ਆ, ਇਹਨਾਂ ਦੇ ਧਿਆਨ ਚ ਲਿਆਉਂਦੇ ਰਹਿੰਦੇ ਆ ਲਗਾਤਾਰ, ਜਾਣੀ ਪੱਲੜਾ ਉੱਥੇ ਦਾ ਉੱਥੇ ਹੈ। ਇਸ ਵਾਸਤੇ ਜਾਣੀ ਲੋੜ ਇਸ ਗੱਲ ਦੀ ਹੈ ਕਿ ਆਹ ਘੰਟਿਆਂ ਬੱਧੀ ਭਰਾਵੋ ਧਰਨਿਆਂ ਨਾਲ ਨਹੀਂ ਸਰਨਾ ਹੈਗਾ। ਇਹਨਾਂ ਦੇ ਦਫ਼ਤਰ ਘੇਰਨ ਦੀ ਲੋੜ ਹੈ, ਪੱਕੇ ਰੁਜ਼ਗਾਰ ਦੀ ਲੋੜ ਹੈ। ਨੌਜਵਾਨ ਬੱਚੇ ਆ ਸਾਡੇ, ਜਾਣੀ ਉਹ ਲਗਾਤਾਰ ਸਾਨੂੰ ਇੰਨੀਆਂ ਡਿਗਰੀਆਂ ਦੇ ਨਾਂ ਨਹੀਂ ਗਿਣਨੇ ਆਉਂਦੇ, ਕੋਈ ਬੀਏ ਹੈ, ਐਮਏ ਹੈ, ਬੀਐਡ ਹੈ, ਐਮਫਿਲ ਹੈ, ਜਾਣੀ ਪਤਾ ਨਹੀਂ ਕੀ ਕੀ ਕੁਛ ਕਰੀ ਫਿਰਦੇ ਐ। ਇਸ ਕਰਕੇ ਉਹ ਨਰੇਗਾ ਤੇ ਜਾਂਦੇ ਐ, ਉਹ ਇਹਨਾਂ ਦੀਆਂ ਅਨਪੜ੍ਹ ਲੋਕਾਂ ਦੀਆਂ ਜਾਣੀ ਗੱਲਾਂ ਸਹਿੰਦੇ ਹੈਗੇ ਆ। ਇਸ ਵਾਸਤੇ ਲਗਾਤਾਰ ਚਾਹੇ ਸਾਡੇ ਹੀ ਘਰਾਂ ਦੇ ਵਿੱਚੋਂ ਆਹ ਗ੍ਰਾਮ ਸੇਵਕ ਭਰਤੀ ਕੀਤੇ ਗਏ ਐ, ਪਰ ਜਦੋਂ ਗੱਲ ਕਰਦੇ ਐ ਉੱਥੇ ਚੌਧਰੀਆਂ ਦੀ ਗੱਲ ਕਰਦੇ ਐ, ਉੱਥੇ ਸਿਆਸੀ ਪਾਰਟੀਆਂ ਦੇ ਜਿਹੜੇ ਉੱਥੇ ਆਗੂ ਬੈਠੇ ਹੁੰਦੇ ਐ ਉਹਨਾਂ ਦੀ ਗੱਲ ਕਰਦੇ ਹੈਗੇ ਐ। ਇਸ ਵਾਸਤੇ ਭਰਾਵੋ, ਜੇ ਆਪਣੀ ਪੁੱਗਤ ਦਾ ਸਮਾਜ ਬਣਾਉਣਾ, ਜੇ ਆਪਣੀ ਪੁੱਗਤ ਮੁਤਾਬਕ, ਆਪਣੀ ਮਤਲਬ ਹੈਸੀਅਤ ਮੁਤਾਬਕ, ਜੇ ਆਪਣੀ ਮਰਜ਼ੀ ਮੁਤਾਬਕ ਇੱਥੇ ਕੰਮ ਕਰਾਉਣੇ ਹੈਗੇ ਆ, ਤਾਂ ਇਸ ਵਾਸਤੇ ਇਸ ਇਕੱਠ ਦੀ ਲੋੜ ਹੈ, ਇਹ ਵੱਡੇ ਇਕੱਠ ਕਰਨ ਦੀ ਲੋੜ ਹੈਗੀ ਹੈ। ਇਹਦੇ ਬਾਵਜੂਦ ਤੁਸੀਂ ਦੇਖੀ ਹੈ ਇੱਕ ਗੱਲ ਕਿ ਇੱਥੇ ਜਿਹੜੀ ਚੰਦ ਭਾਨ ਦੇ ਵਿੱਚ ਇਹ ਮਸਲਾ ਵਾਪਰਿਆ ਹੋਇਆ, ਉੱਥੇ ਇੱਕ ਚੌਧਰੀ ਵੱਲੋਂ ਜਾਣੀ ਗੰਦਾ ਪਾਣੀ ਹੈ ਜਿਹੜਾ, ਉਹ ਪਾਣੀ ਜਾਣੀ ਇੱਕ ਤਰ੍ਹਾਂ ਦਾ ਪਾਈਪਾਂ ਦਾ ਪਾਣੀ ਹੈ ਮੋਘੇ ਦੇ ਵਿੱਚੋਂ ਆਉਂਦਾ, ਉਹ ਚੰਗਾ ਪਾਣੀ ਛੱਪੜ 'ਚ ਪਾਇਆ ਜਾ ਰਿਹਾ, ਪਰ ਉੱਥੇ ਗਮਦੂਰ ਸਿੰਘ ਦਾ ਜਿਹੜਾ ਨਾਂ ਦਾ ਆਦਮੀ ਹੈਗਾ, ਉਹਦੀ ਪਹੁੰਚ ਸਾਰੀਆਂ ਪਾਰਟੀਆਂ ਵਿੱਚ ਹੀ ਹੈ। ਇੱਥੇ ਵੀ ਐਮਐਲਏ ਨਾਲ ਆਪਣਾ ਪੂਰਾ ਹੱਥ ਰੱਖਦਾ ਉਹ, ਤਾਂ ਜਾਣੀ ਉਹਨੇ ਉਹ ਉੱਥੇ ਇੱਕ ਡਿੱਗੀ ਬਣਾ ਕੇ ਗੰਦਾ ਪਾਣੀ ਆਪਦੇ ਘਰ ਦਾ, ਉਹ ਫਲੱਸ਼ ਦਾ ਪਾਣੀ ਉਸ ਪਾਣੀ 'ਚ ਪਾਇਆ ਜਾ ਰਿਹਾ। ਲੋਕਾਂ ਨੇ ਵਿਰੋਧ ਕੀਤਾ, ਉੱਥੋਂ ਦੇ ਬੀਡੀਓ ਨੇ ਗੱਲ ਨਹੀਂ ਸੁਣੀ ਹੈ, ਆ ਏਡੀਸੀ ਨੇ ਗੱਲ ਨਹੀਂ ਸੁਣੀ ਹੈ। ਇਹਨਾਂ ਦੇ ਵੀ ਧਿਆਨ ਚ ਆਏ ਸਾਰਾ ਮਸਲਾ, ਪਰ ਕੀਤਾ ਕੀ ਜਾ ਰਿਹਾ? ਉਹਨਾਂ ਨੇ ਥਾਣੇ ਦਰਖਾਸਤ ਦਿੱਤੀ ਹੈ, ਉਹਨਾਂ ਦੀ ਗੱਲ ਨਹੀਂ ਸੁਣੀ, ਲੋਕ ਇਕੱਠੇ ਹੋਏ ਐ। ਹੁਣ ਤੁਸੀਂ ਦੱਸੋ ਤੁਹਾਡੇ ਕੋਲੇ ਕੀ ਰਾਹ ਬਚਦਾ ਹੈ ਜਦੋਂ ਕੰਮ ਨਹੀਂ ਦਿੱਤਾ ਜਾ ਰਿਹਾ, ਕੀਤੇ ਕੰਮ ਦੇ ਪੈਸੇ ਨਹੀਂ ਦਿੱਤੇ ਜਾ ਰਹੇ, ਤੇ ਤੁਸੀਂ ਇਹਨਾਂ ਦੇ ਦਫ਼ਤਰ ਹੀ ਆਓਗੇ, ਤੁਸੀਂ ਸੜਕ ਹੀ ਮੱਲੋਗੇ, ਤੁਸੀਂ ਬੈਠੋਗੇ ਸੜਕਾਂ ਦੇ ਉੱਤੇ। ਫਿਰ ਇਹਨਾਂ ਕੋਲੇ ਜਾਣੀ ਆਹੀ ਰਾਹ ਬਚਦਾ ਸਾਡੇ ਲੋਕਾਂ ਦੇ ਕੋਲੇ। ਉੱਥੇ ਵੀ ਇਹੀ ਕੁਛ ਹੋਇਆ ਹੈ। ਜਾਣੀ ਇੱਕ ਪਾਸੇ ਇੱਕ ਅੱਜ ਹੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਕੋਠੇ ਤੇ ਖੜ ਕੇ ਗੋਲੀਆਂ ਚਲਾ ਰਹੇ ਹੈ ਤੇ ਪੁਲਿਸ ਥੱਲੇ ਮਜ਼ਦੂਰਾਂ ਨੂੰ ਡਾਂਗਾਂ ਨਾਲ ਕੁੱਟ ਰਹੀ ਹੈ। ਜਾਣੀ ਪੁਲਿਸ ਵਾਲੇ ਕਹਿ ਰਹੇ ਕਿ ਸਿੱਧੀ ਗੋਲੀ ਮਾਰ। ਇਹ ਇਸ ਤਰ੍ਹਾਂ ਦੀਆਂ ਹਾਲਤਾਂ ਬਣੀਆਂ ਹੋਈਆਂ, ਜਾਣੀ ਯੂਪੀ ਤੇ ਬਿਹਾਰ ਵਰਗੇ ਉਹ ਹਾਲਾਤ ਪੈਦਾ ਕੀਤੇ ਹੋਏ ਹੈ। ਇਸ ਵਾਸਤੇ ਭਰਾਵੋ, ਕੱਲ ਵੀ ਗਏ ਆ ਮਜ਼ਦੂਰ ਜਥੇਬੰਦੀਆਂ ਵੱਲੋਂ, ਦਸ ਦਸ ਪੰਦਰਾਂ ਪੰਦਰਾਂ ਸਾਲ ਦੇ ਜਵਾਕ ਆ ਜਿਹੜੇ, ਜਾਣੀ ਉਹਨਾਂ ਨੂੰ ਕੁੱਟ-ਕੁੱਟ ਕੇ ਥਾਣੇ ਬੰਦ ਕੀਤਾ ਜਾ ਰਿਹਾ। ਜਾਣੀ ਪੰਜ ਸਾਲ ਦੇ ਦੇ ਬੀਬੀਆਂ ਕਹਿੰਦੀਆਂ ਦੋ ਡਾਂਗਾਂ, ਉਦੋਂ ਉੱਪਰਲੇ ਦੇ ਪੰਜ ਡਾਂਗਾਂ, ਆਏ ਪੁਲਿਸ ਗਿਣ ਗਿਣ ਕੇ ਡਾਂਗਾਂ ਮਾਰਦੀ ਹੈ। ਇਸ ਕਰਕੇ ਔਰਤਾਂ ਦੇਖੀਆਂ, ਔਰਤ ਤੋਂ ਤੁਰਿਆ ਨਹੀਂ ਜਾਂਦਾ, ਲੱਤਾਂ ਤੇ ਲਾਸਾਂ ਪਈਆਂ ਹੋਈਆਂ ਔਰਤਾਂ ਨੇ, ਇੰਨੇ ਪੁਲਿਸ ਵਾਲਿਆਂ ਨੇ ਕੁੱਟਿਆ ਉਹਨਾਂ ਨੂੰ। ਇਸ ਕਰਕੇ ਜਾਣੀ ਆਹ ਮਜ਼ਦੂਰਾਂ ਨੂੰ ਕਿਸੇ ਭਾਂਡੇ ਦੇ ਢੱਕਣ ਨਹੀਂ ਸਮਝਦਾ ਇਹ ਪ੍ਰਸ਼ਾਸਨ।
ਇਸ ਕਰਕੇ ਭਰਾਵੋ, ਉੱਥੇ ਇਕੱਠੇ ਹੋਏ ਐ, ਤੁਹਾਨੂੰ ਜਾਣਕਾਰੀ ਦਿੰਨੇ ਆ ਕਿ ਜਿੱਥੇ ਆ ਨਰੇਗਾ ਦੇ ਮਸਲੇ ਲੜਨੇ ਐ, ਜਿੱਥੇ ਜਵਾਕਾਂ ਦੇ ਰੁਜ਼ਗਾਰ ਵਾਸਤੇ ਲੜਨੇ ਐ, ਜਿੱਥੇ ਪੜ੍ਹਾਈ ਵਾਸਤੇ ਲੜਨੇ ਐ, ਉੱਥੇ ਜਦੋਂ ਸਾਡੇ ਆ ਮਜ਼ਦੂਰਾਂ ਦੇ ਉੱਤੇ ਹਮਲਾ ਕੀਤਾ ਜਾ ਰਿਹਾ, ਉਹ ਹਮਲੇ ਦਾ ਮੋੜਵਾਂ ਜਵਾਬ ਵੀ ਦੇਣਾ ਹੈਗਾ। ਜਾਣੀ ਐਸਐਸਪੀ ਇੱਥੋਂ ਦੀ ਉਹ ਕਹਿ ਰਹੀ ਹੈ ਕਿ ਪਿੰਡ ਵਾਲਿਓ ਸਾਡੀ ਹਮਾਇਤ ਕਰੋ, ਉਹ ਹਮਾਇਤ ਜਗੀਰਦਾਰਾਂ ਤੋਂ ਮੰਗਦੀ ਹੈ, ਐਸਐਸਪੀ ਸਾਰਿਆਂ ਦੀ ਹੈ। ਇਸ ਕਰਕੇ ਕੱਲ ਸੁਣਾਉਣੀ ਕੀਤੀ ਹੈ ਜਸਮੀਤ ਸਿੰਘ ਨੂੰ ਕਿ ਤੁਸੀਂ ਇਸ ਮਸਲੇ ਨੂੰ ਨਿਬੇੜਨਾ ਹੈ ਕਿ ਇਸ ਮਸਲੇ ਨੂੰ ਅੱਗੇ ਵਧਾਉਣਾ ਹੈਗਾ। ਇਸ ਕਰਕੇ ਭਰਾਵੋ, ਕੱਲ ਦਾ ਮਾੜਾ ਮੋਟਾ ਉਹਨਾਂ ਨੂੰ ਸੁੱਖ ਦਾ ਸਾਹ ਆਇਆ। ਇਸ ਵਾਸਤੇ ਜਾਣੀ ਆਏ ਉਹਨਾਂ ਤੇ ਪਰਚੇ ਦਰਜ ਕੀਤੇ ਹੋਏ ਐ, ਤਿੰਨ ਸੌ ਸੱਤ ਦੇ ਪਰਚੇ ਉਹਨਾਂ ਤੇ ਦਰਜ ਕੀਤੇ ਆ, ਗੋਲੀਆਂ ਪੁਲਿਸ ਦੇ ਸਾਹਮਣੇ ਚਲਾਈਆਂ ਜਾ ਰਹੀਆਂ, ਜਾਣੀ ਉਹਨਾਂ ਨੂੰ ਪੁੱਛਿਆ ਤੱਕ ਨਹੀਂ ਜਾ ਰਿਹਾ। ਇਸ ਵਾਸਤੇ ਭਰਾਵੋ, ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਪਲਾਟਾਂ ਦੀ ਵੀ ਲੋੜ ਹੈ, ਸਾਨੂੰ ਨਰੇਗਾ ਦੀ ਵੀ ਲੋੜ ਹੈ, ਸਾਨੂੰ ਪੈਨਸ਼ਨਾਂ ਦੀ ਵੀ ਲੋੜ ਹੈ, ਸਾਨੂੰ ਆਪਣੇ ਇੱਜ਼ਤ ਮਾਨ ਦੀ ਵੀ ਲੋੜ ਹੈ। ਆ ਜਿਹੜੇ ਜਾਤੀ, ਸੌਰੀ ਜਾਤੀ ਮੈਂ ਨਹੀਂ ਸ਼ਬਦ ਸ਼ਬਦ ਵਰਤਣਾ ਚਾਹੁੰਦਾ, ਕਿਉਂਕਿ ਸਾਡਾ ਉੱਥੇ ਕਿਸਾਨਾਂ ਮਜ਼ਦੂਰਾਂ ਦਾ ਕੋਈ ਟਕਰਾਅ ਨਹੀਂ ਹੈ, ਸਿਰਫ ਤੇ ਸਿਰਫ ਇੱਕ ਹੀ ਉਹ ਬੰਦਾ ਹੈ ਜਿਹਦੇ ਨਾਲ ਮਜ਼ਦੂਰਾਂ ਦਾ ਟਕਰਾਅ ਬਣਾਇਆ ਹੋਇਆ ਹੈ। ਤਾਂ ਇਸ ਵਾਸਤੇ ਆਹ ਸੀਆਈਡੀ ਵੀ ਖੜੀ ਹੋਈ ਹੈ, ਅਸੀਂ ਕੱਲ ਦੀ ਮੀਟਿੰਗ ਰੱਖੀ ਹੋਈ ਹੈ, ਵੱਡਾ ਵਫਦ ਐਸਡੀਐਮ ਨੂੰ, ਦੂਜੇ ਨੂੰ ਜੈਤੋ ਨੂੰ ਤੇ ਡੀਐਸਪੀ ਜੈਤੋ ਨੂੰ ਇਹਦੇ ਤੇ ਮਿਲਾਂਗੇ। ਜੇ ਪੁਲਿਸ ਆਪਦਾ ਰਵੱਈਆ ਨਹੀਂ ਸੁਧਾਰਦੀ ਤਾਂ ਅਸੀਂ ਤੁਹਾਡੇ ਤੋਂ ਝੋਲੀ ਅੱਡ ਕੇ ਬੇਨਤੀ ਕਰਦੇ ਹਾਂ ਭਰਾਵੋ ਕਿ ਜਥੇਬੰਦੀਆਂ ਨੂੰ ਸਾਰੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਏ ਹਮਲੇ ਬਰਦਾਸ਼ਤ ਨਹੀਂ ਹੁੰਦੇ। ਇਸ ਕਰਕੇ ਘਰਾਂ ਚੋਂ ਔਰਤਾਂ ਨੂੰ ਫੜ ਫੜ ਕੇ ਕੁੱਟਿਆ ਇਹਨਾਂ ਨੇ, ਇਹਨਾਂ ਨੂੰ ਮੋੜਵਾਂ ਜਵਾਬ ਵੀ ਦੇਣਾ ਹੈਗਾ। ਇਸ ਵਾਸਤੇ ਅਸੀਂ ਇਹੀ ਇਹੀ ਤੁਹਾਡੇ ਸਾਰਿਆਂ ਤੋਂ ਮੰਗ ਕਰਦੇ ਹਾਂ ਕਿ ਠੀਕ ਹੈ, ਸਾਡੇ ਮਸਲੇ ਹੈਗੇ ਆ, ਆਹ ਰੁਜ਼ਗਾਰ ਦਾ ਮਸਲਾ ਹੈ, ਇੱਥੇ ਜੇ ਇੱਥੇ ਕੋਈ ਕੱਲਾ ਆ ਕੇ ਖੜ ਜੇ ਨਹੀਂ ਗੱਲ ਸੁਣਦੇ, ਕਿਸੇ ਕੱਲੀ ਜਥੇਬੰਦੀ ਦੀ ਗੱਲ ਨਹੀਂ ਸੁਣਦੇ, ਕੱਲੇ ਭੈਣ ਭਰਾ ਦੀ ਗੱਲ ਨਹੀਂ ਸੁਣਦੇ। ਇਹ ਗੱਲ ਵੀ ਜੇ ਸੁਣਾਉਣੀ ਪੈਣੀ ਆ ਤੇ ਸਾਨੂੰ ਇਕੱਠ ਦੇ ਜ਼ੋਰ ਤੇ ਸੁਣਾਉਣੀ ਪੈਣੀ ਆ। ਜੇ ਪੁਲਿਸ ਨੂੰ ਨਕੇਲ ਪਾਉਣੀ ਆ, ਉਹ ਚੰਦ ਭਾਨ ਦਾ ਮਾਹੌਲ ਠੀਕ ਕਰਨਾ ਤੇ ਉਹ ਵੀ ਇਕੱਠ ਦੇ ਜ਼ੋਰ ਕਰਨਾ ਹੈਗਾ। ਇਸ ਵਾਸਤੇ ਭਰਾਵੋ, ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਇਹ ਸਮਝਦੇ ਹਾਂ ਕਿ ਬਹੁਤ ਸੁਭਾਗਾ ਦਿਨ ਹੈ, ਬਹੁਤ ਚੰਗਾ ਦਿਨ ਆ ਕਿ ਮਜ਼ਦੂਰ ਜਥੇਬੰਦੀਆਂ ਵੱਲੋਂ ਮੀਟਿੰਗ ਕਰਕੇ ਜਾਣੀ ਇਹ ਫੈਸਲਾ ਕੀਤਾ ਗਿਆ ਕਿ ਮਨਰੇਗਾ ਦੇ ਉੱਤੇ ਜਾਣੀ ਕੁੱਲ ਮਜ਼ਦੂਰਾਂ ਦਾ ਹੱਕ ਮਾਰਿਆ ਜਾ ਰਿਹਾ। ਅਸੀਂ ਦੇਖਿਆ ਆ ਸੈਂਕੜੇ ਨਹੀਂ ਹਜ਼ਾਰਾਂ ਜਾਣੀ ਇਹਨਾਂ ਨੂੰ ਹਾਜ਼ਰੀਆਂ ਕੱਢ ਕੇ ਦਿੱਤੀਆਂ ਬੱਗਿਆਂ ਨੇ ਪਿੰਡ ਦੀਆਂ, ਉੱਥੇ ਘਰੇ ਬੈਠਿਆਂ ਦੀਆਂ ਹਾਜ਼ਰੀਆਂ, ਸਰਪੰਚ ਦੇ ਘਰੇ ਹਾਜ਼ਰੀਆਂ, ਮੈਂਬਰਾਂ ਦੀਆਂ ਹਾਜ਼ਰੀਆਂ, ਕੰਮ ਕਰਨ ਵਾਲਿਆਂ ਦੀ ਕੋਈ ਹਾਜ਼ਰੀ ਨਹੀਂ ਹੈ। ਮਚਾਕੀ ਪਿੰਡ ਵਾਲਿਆਂ ਨੇ ਪੰਜ ਲੱਖ ਰੁਪਏ ਦਾ ਘਪਲਾ ਕੱਢ ਕੇ ਦਿੱਤਾ ਹੈ, ਇੱਥੇ ਹੀ ਏਡੀਸੀ ਨੂੰ ਦੱਸ ਕੇ ਗਏ ਹੈ, ਆ ਇਹਨਾਂ ਦੇ ਸੋਢੀ ਨੂੰ ਦੱਸ ਕੇ ਗਏ ਹੈ, ਅਜੇ ਤੱਕ ਪੱਲੜਾ ਉੱਥੇ ਦਾ ਉੱਥੇ ਆ ਭਰਾਵੋ। ਇਸ ਕਰਕੇ ਜਾਣੀ ਆ ਨਰੇਗਾ ਦੇ ਵਿੱਚ ਵੀ ਬਹੁਤ ਵੱਡੀਆਂ ਫੰਡਾਂ, ਬਹੁਤ ਵੱਡੇ ਗੱਫੇ, ਬਹੁਤ ਵੱਡੇ ਘਟਾਲੇ ਆ ਜਿਹੜੇ ਉਹ ਚੌਧਰੀਆਂ ਨੂੰ ਕਰਵਾਏ ਜਾ ਰਹੇ ਹੈ, ਉਹਨਾਂ ਦੇ ਕਹਿਣ ਤੇ ਕਰਵਾਏ ਜਾ ਰਹੇ ਹੈ। ਇਸ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਜੇ ਲੁੱਟ ਦਾ ਸਮਾਜ ਹੈ ਜਿਹੜਾ, ਇਹਨੂੰ ਬਦਲਣਾ ਹੈ, ਇਹਨੂੰ ਬਦਲਣ ਵਾਸਤੇ ਸਾਨੂੰ ਬੱਚਾ ਬੱਚੀ ਝੋਕਣ ਦੀ ਲੋੜ ਹੈਗੀ ਹੈ। ਉਹ ਭਰਾਵੋ, ਲਿਆ ਰਹੇ ਆ ਇਹੋ ਜਿਹਾ ਸਿਸਟਮ, ਲਿਆ ਰਹੇ ਆ ਕੋਲਡ ਚੈਨਾਂ। ਉਹਨਾਂ ਨੇ ਆ ਖੇਤਾਂ ਚੋਂ ਵਿਹਲੇ ਕਰਨੇ ਆ। ਚਾਲੀ ਦੇਸ਼ਾਂ ਦੇ ਵਿੱਚ ਸੱਤਰ ਪਰਸੈਂਟ ਮਜ਼ਦੂਰ, ਕਿਸਾਨ, ਕਿਰਤੀ ਲੋਕ ਆ ਜਿਹੜੇ, ਉਹ ਇੱਕ ਡੰਗ ਦੀ ਰੋਟੀ ਖਾ ਕੇ ਪੈਂਦੇ ਐ। ਹਾਲਤਾਂ ਇਹ ਪੈਦਾ ਕਰਤੀਆਂ। ਇਸ ਕਰਕੇ ਖੇਤਾਂ ਦੇ ਵਿੱਚ ਹੀ ਉਹ ਕੋਲਡ ਚੈਨਾਂ ਬਣਾਉਣੀਆਂ, ਉੱਥੇ ਹੀ ਜਾਣੀ ਉਸ ਤਰ੍ਹਾਂ ਦੇ ਸਟੋਰ ਬਣਾਉਣੇ ਐ। ਆ ਜਿਹੜੇ ਭਾਰਤ ਮਾਲਾ ਵਰਗੇ ਪ੍ਰੋਜੈਕਟ ਹੈ, ਉਹ ਕੋਲਡ ਜਿਹੜੇ ਡੀਪ ਫਰੀਜ਼ਰ ਵਾਲੀਆਂ ਗੱਡੀਆਂ ਉਹ ਲੈ ਕੇ ਆਉਣੀਆਂ, ਉੱਥੋਂ ਚੱਕਿਆ ਹੋਇਆ ਫੁੱਲ ਉਹ ਭਾਵੇਂ ਕੈਨੇਡਾ ਲੈ ਜਾਣ, ਉਹ ਖਰਾਬ ਨਹੀਂ ਹੋਊਗਾ। ਇਸ ਕਰਕੇ ਜਾਣੀ ਜਦੋਂ ਇੱਥੇ ਅੰਗਰੇਜ਼ਾਂ ਨੇ ਜਾਣੀ ਇੱਥੋਂ ਅਨਾਜ ਆਪਣੇ ਦੇਸ਼ 'ਚ ਢੋਇਆ ਬਰਤਾਨੀਆ ਵਾਲੇ ਪਾਸੇ ਨੂੰ, ਤੇ ਪੌਣੇ ਦੋ ਕਰੋੜ ਲੋਕ ਉਦੋਂ ਕਾਲ ਨਾਲ ਮਾਰੇ ਗਏ ਐ। ਇਸ ਕਰਕੇ ਭਰਾਵੋ, ਆਹ ਹਾਲਾਤ ਸਾਡੇ ਵਾਸਤੇ ਪੈਦਾ ਕਰ ਰਹੇ ਐ। ਉਹਦੇ ਵਿੱਚ ਇੱਥੋਂ ਦੀ ਅਫਸਰਸ਼ਾਹੀ, ਇਹ ਪਾਰਟੀਆਂ, ਇਹ ਜਿਹੜੀਆਂ ਵੋਟਾਂ ਵਾਲੀਆਂ ਪਾਰਟੀਆਂ ਸਾਡੇ ਕੋਲੇ, ਸੌਰੀ, ਜਿਹੜੀਆਂ ਰਾਜ ਕਰ ਰਹੀਆਂ ਹੁਣ, ਉਹ ਚਾਹੇ ਭਾਜਪਾ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਆਮ ਆਦਮੀ ਪਾਰਟੀ ਵਾਲੇ ਹੋਣ, ਉਹ ਸਾਰਿਆਂ ਦੀ ਜਾਣੀ ਇੱਕੋ ਹੀ ਮੱਤ ਹੈ ਕਿ ਇਹਨਾਂ ਲੋਕਾਂ ਤੋਂ ਖੋਹਣਾ, ਉਹ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਹੈਗਾ। ਉਸ ਪਾਸੇ ਨੂੰ ਤੁਰੇ ਹੋਏ ਆ ਭਰਾਵੋ। ਇਸ ਕਰਕੇ ਪਿੰਡਾਂ ਦੇ ਪਿੰਡ ਉਜਾੜਨੇ ਆ, ਬਹੁਤ ਸਸਤੀ ਲੇਬਰ ਦੇ ਉੱਤੇ ਉਹ ਜਾਣੀ ਮਜ਼ਦੂਰ ਪੈਦਾ ਕਰਨੇ ਆ, ਰੋਟੀ ਤੇ ਆਜ ਰੋਟੀ ਤੋਂ ਆਜ਼ਾਦ ਕਰ ਦੇਣਾ ਇਹਨਾਂ ਨੇ। ਇਸ ਕਰਕੇ ਸਾਰਾ ਕੁਝ ਬਚਾਉਣ ਦੀ ਲੋੜ ਹੈਗੀ ਹੈ। ਅਸੀਂ ਇਹ ਸਮਝਦੇ ਹਾਂ ਕਿ ਚੰਗਾ ਪੱਖ ਹੈ, ਨਰੇਗਾ ਤੇ ਇਕੱਠੇ ਹੋਏ ਹੈ, ਇੱਥੋਂ ਸੀਖ ਲੈ ਕੇ ਅਗਲੇ ਕਦਮ ਪੁੱਟਣੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।